ਲੋਕਾਂ ਦੇ ਹੁਣ ਬੰਦੇ ਜਾਣੇ, ਕੀ ਕਰਕੇ ਜੇਲ੍ਹਾਂ ਥਾਣੇ, ਲੋਕਾਂ ਦੇ ਹੁਣ ਬੰਦੇ ਜਾਣੇ, ਲੋਕਾਂ ਨਾ ਥੰਮਣਗੇ, ਕਰ ਕਰ ਯੋਧੇ ਜੰਮਣਗੇ, ਲੋਕਾਂ ਨਾ ਥੰਮਣਗੇ, ਕਰ ਕਰ ਯੋਧੇ ਜੰਮਣਗੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Punjab ਯੂਨੀਵਰਸਿਟੀ ਦੇ ਵਿੱਚ ਜਿਹੜੇ ਕਿ ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਸੈਨੇਟ ਚੋਣਾਂ ਨੂੰ ਲੈ ਕੇ ਇਹ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਦੱਸਣਯੋਗ ਹੈ ਕਿ ਇੰਨੇ ਦਿਨਾਂ ਤੋਂ ਚੱਲ ਰਹੇ ਧਰਨੇ ਤੋਂ ਬਾਅਦ, ਪ੍ਰੋਟੈਸਟ ਕਰਨ ਤੋਂ ਬਾਅਦ ਵਿਦਿਆਰਥੀਆਂ ਦੀ ਇੱਕ ਵੱਡੀ ਜਿੱਤ ਜਿਹੜੀ ਦਰਜ ਕੀਤੀ ਗਈ ਹੈ। ਚੋਣਾਂ ਨੂੰ ਜਿਹੜੀ ਕਿ ਮਨਜ਼ੂਰੀ ਮਿਲ ਚੁੱਕੀ ਹੈ। Punjab ਸੈਨੇਟ ਚੋਣਾਂ ਨੂੰ ਲੈ ਕੇ ਵੱਡੀ ਖਬਰ ਹੈ ਤੇ ਉਪ ਰਾਸ਼ਟਰਪਤੀ ਨੇ PU ਸੈਨੇਟ ਚੋਣਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਜੀ ਹਾਂ, Punjab ਯੂਨੀਵਰਸਿਟੀ ਦੇ ਚਾਂਸਲਰ ਤੇ ਉਪ ਰਾਸ਼ਟਰਪਤੀ ਦਫ਼ਤਰ ਨੇ ਸੈਨੇਟ ਚੋਣਾਂ ਦੀਆਂ ਤਰੀਕਾਂ ਨੂੰ ਮਨਜ਼ੂਰੀ ਦਿੰਦੇ ਹੋਏ ਇੱਕ ਨੋਟੀਫਿਕੇਸ਼ਨ ਜਿਹੜਾ ਕਿ ਜਾਰੀ ਕਰ ਦਿੱਤਾ ਹੈ। ਜ਼ਿਕਰਯੋਗ ਇੱਥੇ ਇਹ ਹੈ ਕਿ PU ਚੰਡੀਗੜ੍ਹ ਬਚਾਓ ਮੋਰਚਾ ਪਿਛਲੇ ਪੱਚੀ ਦਿਨਾਂ ਤੋਂ ਸੈਨੇਟ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਦੀ ਮੰਗ ਨੂੰ ਲੈ ਕੇ ਯੂਨੀਵਰਸਿਟੀ ਵਿੱਚ ਧਰਨਾ ਦੇ ਰਿਹਾ ਸੀ ਤੇ ਇਸ ਦੌਰਾਨ Punjab ਦੀਆਂ ਕਈ ਜਥੇਬੰਦੀਆਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਈਆਂ ਅਤੇ ਛੱਬੀ ਨਵੰਬਰ ਨੂੰ ਯੂਨੀਵਰਸਿਟੀ ਬੰਦ ਕਰਨ ਦਾ ਸੱਦਾ ਵੀ ਦਿੱਤਾ ਗਿਆ ਸੀ। ਤਿੰਨ ਦਸੰਬਰ ਨੂੰ Punjab ਦੇ ਸਾਰੇ ਭਾਜਪਾ ਦਫ਼ਤਰਾਂ ਦਾ ਘਿਰਾਓ ਕਰਨ ਦੀ ਵੀ ਚੇਤਾਵਨੀ ਦਿੱਤੀ ਗਈ ਸੀ। ਪਰ ਦੱਸ ਦਿੰਦੇ ਹਾਂ ਕਿ ਇਸੇ ਵਿਚਾਲੇ ਇਹ ਵੱਡੀ ਅਪਡੇਟ ਜਿਹੜੀ ਕਿ ਸਾਹਮਣੇ ਆਉਂਦੀ ਹੈ, ਜਿੱਥੇ ਵਿਦਿਆਰਥੀਆਂ ਦੀ ਵੱਡੀ ਜਿੱਤ ਜਿਹੜੀ ਕਿ ਹੋਈ ਹੈ।
ਫਤਿਹ ਅਨੰਦਪੁਰ ਵਾਸੀਆਂ ਦੀ ਹੋਈ ਆ। ਸਾਡੀ ਲੜਾਈ ਸਿਰਫ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਨਹੀਂ ਸੀ, ਸਾਡੀ ਲੜਾਈ ਇੰਡੀਅਨ ਸਟੇਟ ਨਾਲ ਸੀਗੀ। ਉਹ ਇੰਡੀਅਨ ਸਟੇਟ ਜਿਹੜੀ ਪਿਛਲੇ ਪਚੱਤਰ ਸਾਲਾਂ ਤੋਂ ਹਿੰਦੁਸਤਾਨ ਦੇ ਵਿੱਚ ਜਿਹੜੇ ਫੈਡਰਲ ਰਾਈਟਸ ਆ, ਉਹ ਸਾਡੇ ਤੋਂ ਖੋਹ ਕੇ ਸਾਡਾ ਕੇਂਦਰੀਕਰਨ ਕਰ ਰਹੀ ਆ, ਸੂਬਿਆਂ ਦੇ ਹੱਕ ਖੋਹ ਰਹੀ ਆ, ਸੂਬਿਆਂ ਦਾ ਕੇਂਦਰੀਕਰਨ ਹੋ ਰਿਹਾ। ਸਾਡੀ ਅੱਜ ਜਿੱਤ ਹੋਈ ਆ। ਅਗਲਾ ਜਿਹੜਾ ਸਾਡਾ ਨਿਸ਼ਾਨਾ ਹੋਊਗਾ, ਅਸੀਂ ਚੰਡੀਗੜ੍ਹ ਸ਼ਹਿਰ ਤੇ ਹੱਕ ਰੱਖਾਂਗੇ। Punjab
ਲਾਸਟ ਇੱਕ ਬੇਨਤੀ ਕਰਨੀ ਚਾਹੁੰਦਾ, ਤੁਹਾਡਾ ਸਾਰਿਆਂ ਦਾ, ਜਥੇਬੰਦੀਆਂ ਦਾ, ਸਾਰੇ ਬੰਦਿਆਂ ਦਾ ਧੰਨਵਾਦ ਆ, ਪਰ ਜਿਹੜੇ ਪਰਚੇ ਹੋਏ ਨੇ ਨਾ ਹੁਣ ਉਹ ਵੀ ਆਪਾਂ ਉਹ ਵੀ ਲੜਾਈ ਵਿੱਢਣੀ ਹੈ ਕਿ ਉਹ ਵੀ ਪਰਚੇ ਜਿੱਦਾਂ ਇਹ ਹੋ ਗਿਆ ਨੇ ਪਰਚੇ ਉਹ ਗੱਲ ਹੋ ਗਈ। ਤੇ ਉਸ ਤੋਂ ਬਾਅਦ
ਨਾ ਪਰਚਿਆਂ ਤੋਂ ਪਹਿਲਾਂ ਡਰੇ ਹਾਂ, ਨਾ ਪਰਚਿਆਂ ਤੋਂ ਹੁਣ ਡਰਾਂਗੇ। ਅੱਗੇ ਵੀ ਸਾਡੇ ਦੋ ਬੰਦਿਆਂ ਦੇ, ਦੋ ਮੁੰਡਿਆਂ ਦੇ ਪਰਚੇ ਆਇਆ ਸਹੀ ਵਾਲੇ ਦੇ, ਨਾ ਡਰੇ ਹਾਂ, ਨਾ ਪਰਚਿਆਂ ਤੋਂ ਡਰਾਂਗੇ। ਕਰਨੀ
ਸ਼ਡਿਊਲ ਆ ਗਿਆ। ਇਸ ਤੋਂ ਅਗਲੀ ਲੜਾਈ ਜਿਹਦੇ ਵਿੱਚ ਸਟੇਟ ਯੂਨੀਵਰਸਿਟੀ ਵੱਲ Punjab ਯੂਨੀਵਰਸਿਟੀ ਨੂੰ ਵਧਾਉਣਾ ਤੇ ਉਸ ਤੋਂ ਬਾਅਦ ਚੰਡੀਗੜ੍ਹ ਤੇ ਦਾਅਵੇ ਦੀ ਗੱਲ ਨੂੰ ਅਸੀਂ ਜ਼ਰੂਰ ਮਜ਼ਬੂਤ ਕਰਾਂਗੇ।
ਭਰਮ ਨੇ ਜਿਹੜੀਆਂ ਸਰਕਾਰਾਂ ਨੂੰ ਅੱਜ ਭਰਮ ਨੇ ਵੀ ਨੌਜਵਾਨ ਲੋਕ, ਸਰਕਾਰਾਂ ਨੂੰ ਅੱਜ ਭਰਮ ਨੇ ਵੀ ਕਿਰਤੀ ਲੋਕ ਅੱਜ ਸੁੱਤੇ ਹੋਏ ਨੇ ਵੀ ਉਹਨਾਂ ਨੂੰ ਆਪਣੇ ਹੱਕਾਂ ਦੀ ਅੱਜ ਪਛਾਣ ਨਹੀਂ ਹੈ। ਤੇ ਇਹ ਉਹਨਾਂ ਸਰਕਾਰਾਂ ਦੀਆਂ ਅੱਖਾਂ ਖੋਲਣ ਲਈ ਸੰਘਰਸ਼ ਸੀਗਾ ਵੀ ਲੋਕ ਜਦੋਂ ਜਦੋਂ ਤੁਸੀਂ ਹੱਕ ਦੱਬੋਗੇ, ਲੋਕ ਤੁਹਾਡੇ ਅੱਗੇ ਆ ਕੇ ਖੜਨਗੇ, ਤੁਹਾਡੇ ਨੱਕ ਵਿੱਚ ਦਮ ਕਰਨਗੇ, ਤੁਹਾਡੀਆਂ ਧੌਣ ਵਿੱਚ ਕਿੱਲਾਂ ਕੱਢਣਗੇ। ਇਸ ਕਰਕੇ ਇਹ ਸੰਘਰਸ਼ ਅੱਜ ਇੱਕ ਵੱਡੀ ਮਿਸਾਲ ਬਣਦੀ ਹੈ ਵੀ ਲੋਕਾਂ ਦਾ ਏਕਾ ਮੋਦੀ ਸਰਕਾਰ ਨੂੰ ਕਿਵੇਂ ਝੁਕਾਉਂਦਾ ਹੈ। ਤੁਸੀਂ ਦੇਖੋ, ਪਿਛਲੇ ਸਮਿਆਂ ਦੇ ਵਿੱਚ ਸਰਕਾਰ ਨੇ ਯੂਏਪੀਏ ਵਰਗੇ ਕਾਨੂੰਨ ਮੜ ਕੇ ਕਿੰਨੇ ਸਾਰੇ ਵਿਦਿਆਰਥੀਆਂ ਨੂੰ, ਪੱਤਰਕਾਰਾਂ ਨੂੰ ਜੇਲ੍ਹੀਂ ਡੱਕਿਆ, ਸਿਰਫ ਇਸ ਕਰਕੇ ਵੀ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤੇ ਹੈ। ਉਹਨਾਂ ਸਰਕਾਰਾਂ ਨੂੰ ਜੋ ਲਗਾਤਾਰ ਲੋਕਾਂ ਨੂੰ ਲੁੱਟ ਕੇ ਸਿਰਫ ਕੁਝ ਥੋੜੇ ਲੋਕਾਂ ਲਈ ਕੰਮ ਕਰਦੇ ਨੇ, ਅਮੀਰਾਂ ਨੂੰ ਹੋਰ ਅਮੀਰ ਬਣਾਉਂਦੇ ਨੇ ਤੇ ਵਿਦਿਆਰਥੀ, ਕਿਰਤੀ ਲੋਕਾਂ, ਮਜ਼ਦੂਰਾਂ ਦੇ ਹੱਕਾਂ ਨੂੰ ਲੁੱਟ ਰਹੇ ਨੇ ਲਗਾਤਾਰ, ਉਹਨਾਂ ਸਰਕਾਰਾਂ ਨੂੰ ਵੰਗਾਰ ਹੈ, ਲਲਕਾਰ ਹੈ ਇੱਕ ਵੀ ਅੱਜ ਜਿਹੜੀ ਅਗਲੀ ਪੀੜ੍ਹੀ ਆ ਰਹੀ ਹੈ, ਜਿਹੜੇ ਕਿਰਤੀ ਲੋਕ ਨੇ, ਉਹਨਾਂ ਦੇ ਏਕੇ ਨੇ ਤੁਹਾਡੀ ਧੌਣ ਵਿੱਚ ਕਿੱਲਾ ਕੱਢਣਾ ਹੈ। ਉਹਨਾਂ ਨੇ ਤੁਹਾਡੀਆਂ ਕੁਰਸੀਆਂ ਕੰਬਣ ਲਾਈਆਂ ਨੇ ਪਹਿਲਾਂ ਵੀ ਤੇ ਹੁਣ ਵੀ ਲਾਈਆਂ ਨੇ।
कंडीशंस भी रखी हैं कोई कंडीशंस भी?
है, हमने शेयर कर दी है।
मैम, कोई कंडीशंस भी रखी हैं कोई?
इसके बाद आप स्टूडेंट से कोई अपील करना चाहते हैं?
हाँ, कि वो पढ़ाई करें और पेपर दें, पेपर की तैयारी करें।
और इस प्रोटेस्ट को लेके?
अब प्रोटेस्ट खत्म, अब उनकी डिमांड मान ली गई है।
और कुछ कहना चाहेंगे मैम, जो अभी तक चला, अब तक जितना प्रोटेस्ट चला, पीछे पच्चीस दिनों से प्रोटेस्ट कर रहे हैं स्टूडेंट्स?
यही कहना चाहेंगे कि सरकार ने इनकी डिमांड मान ली है, शेड्यूल जारी कर दिया है। अब बच्चे हैं, एग्जाम्स चल रहे हैं, बाकी बच्चों को पेपर देने दें, खुद भी पढ़ें, अपने भी पेपर दें, अपना कैरियर पे फोकस रखें।
मैम, वो, वो और डिमांड्स पे भी बात कर रहे हैं कि और बहुत सारी डिमांड्स थी, उन डिमांड्स
देख ली जाए।
एक मिनट ब्रीफ कर देना मैम।
ਤਾਂ ਤਸਵੀਰਾਂ 'ਚ ਵੀ ਤੁਸੀਂ ਜਿਵੇਂ ਕਿ ਵੇਖ ਸਕਦੇ ਹੋ ਕਿ ਪਟਾਕੇ ਵੀ ਚਲਾਏ ਗਏ ਨੇ, ਮਾਰਚ ਪਾਸਟ ਵੀ ਜਿਹੜੀ ਕੱਢੀ ਗਈ ਹੈ ਵਿਦਿਆਰਥੀਆਂ ਦੇ ਵੱਲੋਂ। ਪੂਰੇ ਖੁਸ਼ੀ ਦਾ ਮਾਹੌਲ ਜਿਹੜਾ ਕਿ ਉੱਥੇ Punjab ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵਿੱਚ ਜਿਹੜਾ ਕਿ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਇੰਨੇ ਦਿਨਾਂ ਦੇ ਪ੍ਰੋਟੈਸਟ ਤੋਂ ਬਾਅਦ ਉਹਨਾਂ ਦੀ ਜਿਹੜੀ ਜਿੱਤ ਹੋਈ ਹੈ, ਉਹਨਾਂ ਦੇ ਹੱਕ ਦੀ ਜਿੱਤ ਹੋਈ ਹੈ। ਤਾਂ ਬਿਲਕੁਲ ਤਸਵੀਰਾਂ ਸਾਫ਼ ਤੌਰ ਤੇ ਉੱਥੋਂ ਨਜ਼ਰ ਆ ਰਹੀਆਂ ਨੇ। ਐਕਸਕਲੂਸਿਵ ਤਸਵੀਰਾਂ wishav warta ਦੇ ਵੱਲੋਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਇੱਕ ਤਰ੍ਹਾਂ ਦੇ ਨਾਲ ਜਸ਼ਨ ਜਿਹੜਾ ਮਨਾਇਆ ਜਾ ਰਿਹਾ, ਕਿਉਂਕਿ ਉਹਨਾਂ ਦੀ ਸੱਚ ਦੀ ਲੜਾਈ, ਹੱਕ ਦੀ ਲੜਾਈ ਦੀ ਜਿਹੜੀ ਵੱਡੀ ਜਿੱਤ ਹੋਈ ਹੈ। ਚੋਣਾਂ ਨੂੰ ਲੈ ਕੇ ਜਿਹੜੀ ਕਿ ਮਨਜ਼ੂਰੀ, Punjab ਯੂਨੀਵਰਸਿਟੀ ਸੈਨੇਟ ਚੋਣਾਂ ਕਰਵਾਉਣ ਦੀ ਮਨਜ਼ੂਰੀ ਜਿਹੜੀ ਦਿੱਤੀ ਗਈ ਹੈ, ਤੇ ਇਸ ਦੇ ਵਿੱਚ ਵੱਖ-ਵੱਖ ਆਗੂਆਂ ਦੇ ਬਿਆਨ ਵੀ ਸਾਹਮਣੇ ਆਏ ਨੇ ਤੇ ਸਾਰਿਆਂ ਦੇ ਵੱਲੋਂ ਉਹਨਾਂ ਨੂੰ ਮੁਬਾਰਕਬਾਦ, ਵਧਾਈਆਂ ਵੀ ਦਿੱਤੀਆਂ ਗਈਆਂ ਨੇ।